ਉਹ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪਰਮਿਸੀਸ ਆ ਬਹੁਤ ਹੀ ਗੰਦਾ ਪਾਇਆ ਗਿਆ ਹੈ ਇਹ ਇੱਕ ਮੁਹਿੰਮ ਦੇ ਤਹਿਤ ਆਪਾਂ ਇੱਕ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ ਸੀ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਇਹਦੇ ਡੀਪ ਫ੍ਰੀਜ਼ਰ ਦੇ ਵਿੱਚ ਕਾਫੀ ਤਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਸੌਸੀਜ਼ ਵਗੈਰਾ ਪਈਆਂ ਹੋਈਆਂ ਸੀ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਸਰ ਡਿਪਾਰਟਮੈਂਟ ਦਾ ਆਪਣਾ ਨਾਮ ਦੱਸ ਸਰ ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਦੇ ਰਿਪੋਰਟਿੰਗ ਸਨ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਖਾਹਤ ਹਾਂ ਜੋ ਵੀਡੀਓ ਪਿਛਲੇ ਦਿਨੀ ਤੁਸੀ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਡਰਾ ਮੈਨੂਫੈਕਚਰਿੰਗ ਪਰਮਿਸਸਿਸ ਆ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮੁਤਲਕ ਸਾਨੂੰ ਮਾਨਜੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਸਾਚੀ ਸਾਨੀ ਜੀ ਔਰ ਸਾਡੇ ਸਿਵ ਵਿਸਾਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਸ਼੍ਰੀ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ ਸੋ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਔਰ ਇਹਦੇ ਡੀਪ ਡੀ ਫਰੀਜ਼ਰ ਦੇ ਵਿੱਚ ਕਾਫੀ ਤਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਕਿ ਸੌਸਿਸ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ ਕੀਤਾ ਦਾ ਉਹ ਕਿਹੜੀ ਕਿਸੇ ਸੁਆਦ ਜਿਹੜਾ ਤੁਸੀਂ ਚੱਕੀਦਾ ਸਰ ਜੀ। ਦੇਖੋ ਕੰਡੀਸ਼ਨ ਇਹ ਸੀ ਕਿ ਡੀਪ ਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਪ ਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ ਕਿਉਂਕਿ ਦੇਖੋ ਦੇਖਣ ਤੋਂ ਤੇ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ ਜੋੜ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬੰਦੀ ਕਰਕੇ ਕਰਾਂਗੇ ਇਸ ਤੋਂ ਲੋਕਾਂ ਦਾ ਸਿਰ ਹੋਰ ਵੀ ਦੇਖਣ ਜਾਇਆ ਜਿਵੇਂ ਮੋਮਨ ਜੀ ਜਰਾ ਤਿਆਰ ਹੁੰਦੇ ਰਹੇ ਦੇਖੋ ਜੀ ਅਸੀਂ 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 ਇੱਥੇ ਆਏ ਹਾਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ ਬੜੀ ਖਬਰ ਆ ਗਈ ਹੈ ਕਿ ਨਿਜੀ ਲੈਂਡ ਫ੍ਰੀ ਮਿਲ ਗਈ ਹੈ ਬਿਲਕੁਲ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਮੈਸੇਜ ਸਪੇ ਡਿਪਟੀ ਕਮਿਸ਼ਨਰ ਸਾਹਿਬ ਨੇ ਸਰ ਅੱਸੀ ਬਰ ਚਰਚਨ ਬਸ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅਖਲ ਖਾਨਦਾਨ ਲੋਕਾਂ ਨੂੰ ਮਿਲੇ ਉਹ ਵੀ ਆਪਣੇ ਵੱਲੋਂ ਮੈਸੇਜ ਕੀ ਦੋਗੇ ਸਰ ਜਿੰਨੇ ਵੀ ਨੇ ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਜਿਹੜੇ ਇਹ ਦੁਬਾਰਾ ਬੋਲੇਗਾ ਜੀ ਇਹ ਜੀ ਮੇਰਾ ਤਾਂ ਜਿੰਨੇ ਨਹੀਂ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗ੍ਹਾ ਨੂੰ ਵੀ ਸਾਫ਼ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ ਬਹੁਤ ਮਿਨੀਮਮ ਮਿqdaਰ ਦੇ ਵਿੱਚ ਪਰਮਿਟਿਡ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਗਾਖ ਹੈ ਉਹਨੂੰ ਸੁਚੇਤੋਂ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ